ਵੀਰੇ ਤੁਹਾਨੂੰ ਅੱਜ ਪਹੁੰਚੇ ਹਾਂ ਕੁਰਾਲੀ ਮੰਡੀ ਵਿਖੇ ਤੇ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਕੁਰਾਲੀ ਮੰਡੀ ਵਿਖੇ ਮੱਝਾਂ ਦੀ ਕੁਆਲਿਟੀ ਤੇ ਪੁੱਛਦੇ ਆਪਾਂ ਬਾਈ ਤੋਂ। ਤੇ ਬਾਈ ਆ ਮੱਝ ਲੈ ਕੇ ਆਏ ਆਪਾਂ ਆਪਣੀ ਇਹ?
ਹਾਂਜੀ ਹਾਂਜੀ।
ਕਿਹੜੇ ਸੂਏ ਜੀ ਇਹ?
ਹਾਤੀ ਇਹਨੂੰ ਹੈ ਜੀ।
ਤੀਏ ਸੂਏ ਜੀ। ਤੇ ਕੀ ਮੁੱਲ ਰੱਖਿਆ ਵੀਰ ਆਪਾਂ ਇਹਦਾ ਜੀ?
ਠੀਕ ਹੈ, ਇੱਕ ਵੀਹ ਹੈ ਜੀ।
ਅੱਛਾ ਜੀ, ਤੇ ਦੁੱਧ ਕਿੰਨਾ ਇਹਦੇ ਨੀਚੇ ਵੀਰ?
ਦੁੱਧ ਬਾਰਾਂ ਕਿਲੋ ਵੀਰੇ।
ਬਾਰਾਂ ਕਿਲੋ ਜੀ। ਤੇ ਤੀਜੇ ਸੂਏ ਵੀਰ ਇਹ?
ਹਾਂਜੀ ਬਾਈ।
ਤੇ ਨਾਲ ਕੀ ਹੈ ਵੀਰੇ ਤੇ?
ਇਹਦੇ ਕੱਟੀ ਹੈ ਜੀ।
ਅੱਛਾ ਜੀ। ਤੇ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ ਕੁਆਲਿਟੀ ਮੱਝ ਦੀ, ਥਣਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚਾਰੇ ਥਣ ਓਕੇ ਆ ਪੂਰੇ, ਗੁੱਡ ਕੁਆਲਿਟੀ, ਅਟਰ ਕੁਆਲਿਟੀ ਪੂਰੀ ਇਹਦੀ ਥਣਾਂ ਦੀ। ਤੇ ਨਾਲ ਮੇਰਾ ਵੀਰ ਕੱਟੀ ਇਹਦੇ। ਤੇ ਲੰਬਾਈ ਚੌੜਾਈ ਪੱਖੋਂ ਵੀ ਮੱਝ ਪੂਰੀ ਪ੍ਰੋਪਰ ਆ ਬਾਈ, ਓਕੇ ਆ। ਕਿੰਨਾ ਮੁੱਲ ਰੱਖਿਆ ਵੀਰ ਇਹਦਾ ਜੀ ਆਪਾਂ?
ਇੱਕ ਵੀਹ ਹੈ ਜੀ।
ਇੱਕ ਵੀਹ ਜੀ।
ਹਾਂਜੀ।
ਤੇ ਲਾਸਟ ਕਿੰਨੇ ਤੱਕ ਦੇਣੀ ਆਪਾਂ ਜੀ?
ਇੱਕ ਦਸ ਕੀ ਦੇਣੀ ਜੀ।
ਅੱਛਾ, ਇੱਕ ਦਸ ਦੀ। ਮੋਬਾਈਲ ਨੰਬਰ ਬੋਲ ਸਕਦੇ ਵੀਰ ਆਪਾਂ ਆਪਣਾ?
ਬੋਲਦੇ ਅਠਾਨਵੇਂ ਪਚਵੰਜਾ ਬਾਹਠ ਪਚਾਸੀ ਸੱਠ।
ਹਾਂਜੀ ਹਾਂਜੀ, ਦੁਬਾਰੇ ਫੇਰ ਬੋਲ ਸਕਦੇ?
ਅਠਾਨਵੇਂ ਪਚਵੰਜਾ ਬਾਹਠ ਪਚਾਸੀ ਸੱਠ।
ਹਾਂਜੀ, ਠੀਕ ਹੈ ਮੇਰਾ ਵੀਰ। ਜੇ ਕੋਈ ਮੇਰਾ ਵੀਰ ਲੈਣ ਦਾ ਸ਼ੌਂਕੀ ਹੈ ਮੱਝ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਹੈ। ਤੇ ਹੋਰ ਵੀ ਜਾਨਵਰ ਲੈ ਕੇ ਆਏ ਵੀਰ ਆਪਾਂ ਕੋਈ?
ਹਾਂਜੀ, ਉਹ ਖੜੇ।
ਵੀਰ ਆਪਣਾ ਹੀ?
ਮੇਰਾ ਧਨਾਸ ਹੈ ਜੀ, ਚੰਡੀਗੜ੍ਹ ਕੇ ਲੱਗੇ।
ਅੱਛਾ ਜੀ, ਹੋਰ ਵੀ ਮੱਝਾਂ ਮੁੱਝਾਂ ਹੁੰਦੀਆਂ ਆਪਣੇ ਕੋਲ?
ਹਾਂਜੀ ਹਾਂਜੀ।
ਜੇ ਕੋਈ ਮਤਲਬ ਲੈਣ ਦਾ ਸ਼ੌਂਕੀ ਹੈ ਕੋਈ ਕੰਟੈਕਟ ਕਰ ਸਕਦਾ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਹੁਣ ਮੰਨ ਲਓ ਕਿਸੇ ਨੇ ਘਰੇ ਹੀ ਮੰਗਾਉਣੀ ਹੈ ਵੀਡੀਓ ਤੇ,
ਹਾਂ, ਕੋਈ ਚੱਕਰ ਨਹੀਂ।
ਤਾਂ ਮੇਰਾ ਵੀਰ ਕੋਈ ਜੇ ਕੋਈ ਲੈਣ ਦਾ ਸ਼ੌਂਕੀ ਹੈ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਹੈ। ਨੰਬਰ ਆਪਾਂ ਸ਼ੇਅਰ ਕਰਤਾ ਬਾਈ ਦਾ। ਮੱਝ ਦਿਖਾਉਂਦੇ ਆਪਾਂ ਤੁਹਾਨੂੰ ਦੂਈ ਮੋਹਰਾ ਤੇ ਬਾਈਆਂ ਤੋਂ ਲੈਂਦੇ ਆਪਾਂ ਇਹਦੀ ਜਾਣਕਾਰੀ ਫੁੱਲ। ਤੇ ਬਾਈ ਕਿਹੜੇ ਸੂਏ ਜੀ ਇਹ?
ਇਹ ਤੀਏ ਸੂਏ ਦੀ ਹੈ ਜੀ।
ਅੱਛਾ ਜੀ, ਤੇ ਦੁੱਧ ਦੱਧ ਕਿੰਨਾ ਇਹ ਥੱਲੇ?
ਦੁੱਧ ਦੇ ਥੱਲੇ ਬਾਰਾਂ ਕਿਲੋ ਹੈ ਜੀ।
ਅੱਛਾ ਜੀ, ਤੇ ਨਾਲ ਵੀਰੇ ਇਹਦੇ?
ਹਾਂਜੀ। ਨਾਲ ਕੱਟੀ ਹੈ ਜੀ।
ਅੱਛਾ ਜੀ, ਤੇ ਕਿੰਨਾ ਮੁੱਲ ਰੱਖਿਆ ਵੀਰੇ ਇਹਦਾ?
ਮੁੱਲ ਇਹਦਾ ਇੱਕ ਵੀਹ ਹੈ ਜੀ।
ਅੱਛਾ, ਇੱਕ ਵੀਹ ਜੀ। ਤੇ ਲਾਸਟ ਕਿੰਨੇ ਤੱਕ ਦੇਣੀ ਵੀਰੇ ਇਹ?
ਦੇ ਦੂੰਗੇ ਵੀਰੇ, ਇੱਕ ਦਸ ਤੇ ਘੱਟ ਨਹੀਂ ਦੇਣੀ।
ਅੱਛਾ ਜੀ, ਇੱਕ ਦਸ ਲਾਸਟ ਹੈ ਤੁਹਾਡਾ।
ਹਾਂਜੀ।
ਤੇ ਚੈੱਕ ਕਰੋ ਵੀਰ ਮੱਝ ਦੀ ਕੁਆਲਿਟੀ, ਥੋੜੀ ਤੋੜ ਕੇ ਦਿਖਾ ਸਕਦੇ ਵੀਰ?
ਤਿੰਨ ਦਿਨ ਹੋਏ ਆ ਤੇ ਸੂਈ ਨੂੰ ਵੀਰੇ।
ਤਿੰਨ ਦਿਨ ਹੋਏ ਵੀਰ?
ਹਾਂਜੀ।
ਠੀਕ ਹੈ ਮੇਰਾ ਵੀਰ। ਤੇ ਚੈੱਕ ਕਰੋ ਬਾਈ, ਪਿੱਛੇ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਫੁੱਲ ਓਕੇ ਆ। ਜੇ ਕੋਈ ਰੱਖਣ ਦਾ ਸ਼ੌਂਕੀ ਹੈ ਤਾਂ ਲੈ ਕੇ ਜਾ ਸਕਦਾ ਬਾਈਆਂ ਤੋਂ। ਆਪਾਂ ਕੰਟੈਕਟ ਨੰਬਰ ਬਾਈਆਂ ਦਾ ਸ਼ੇਅਰ ਕਰ ਦਾਂਗੇ। ਬਹੁਤ ਹੀ ਗੁੱਡ ਕੁਆਲਿਟੀ ਓਕੇ ਆ ਮੇਰਾ ਵੀਰ। ਜੇ ਕੋਈ ਰੱਖਣ ਦਾ ਸ਼ੌਂਕੀ ਤਾਂ ਆ ਸਕਦਾ। ਤੇ ਆਪਾਂ ਬਾਈ ਤੋਂ, ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਸਕਦੇ ਜੀ?
ਉਨਾਸੀ ਅੱਠ ਸੌ ਬਾਹਠ ਜੀ, ਇਕਹੱਤਰ ਨੌ ਸੌ ਤੀਹ।
ਹਾਂਜੀ, ਤੇ ਪਿੰਡ ਕਿਹੜਾ ਆਪਣਾ ਵੀਰ?
ਪਿੰਡ ਸੋਲਖੀਆਂ, ਜ਼ਿਲ੍ਹਾ ਰੋਪੜ ਜੀ।
ਅੱਛਾ ਜੀ, ਜੇ ਆਪਾਂ ਨੂੰ ਤੁਹਾਡੇ ਤੋਂ ਮੰਗਾਉਣੀ ਹੋਵੇ ਮੱਝ ਕੋਈ?
ਭੇਜ ਦੂੰਗੇ ਜੀ।
ਅੱਛਾ ਜੀ, ਦੁਬਾਰਾ ਇੱਕ ਵਾਰ ਨੰਬਰ ਫੇਰ ਬੋਲ ਦਿਓ ਜੀ।
ਹਾਂਜੀ। ਉਨਾਸੀ ਅੱਠ ਸੌ ਬਾਹਠ ਜੀ, ਇਕਹੱਤਰ ਨੌ ਸੌ ਤੀਹ।
ਹਾਂਜੀ, ਠੀਕ ਹੈ ਮੇਰਾ ਵੀਰ।
ਕਰੋ ਮੇਰਾ ਵੀਰ, ਮੋਹਰਾ ਨਸਲ ਦੀ ਪਿਓਰ ਮੱਝ। ਬਾਈ, ਕਿੰਨਾ ਦੁੱਧ ਹੈ ਥੱਲੇ ਜੀ?
ਇਹ ਤੜਕੇ ਹੀ ਸੂਈ ਆ, ਤੜਕੇ ਸੂਈ।
ਹੈ ਜੀ? ਅੱਛਾ ਜੀ, ਤੇ ਪਹਿਲੇ ਸੂਏ ਨੂੰ ਕਿੰਨਾ ਦੇ ਨਹੀਂ?
ਸੋਲਾਂ।
ਕਿਹੜੇ ਸੂਏ ਜੀ ਇਹ?
ਕੀ ਆ?
ਠੀਕ ਹੈ। ਕਿੰਨਾ ਰੇਟ ਰੱਖਿਆ ਵੀਰ ਇਹਦਾ ਜੀ?
ਰੇਟ ਇੱਕ
ਇੱਕ ਤੀਹ ਜੀ। ਲਾਸਟ ਕਿੰਨੇ ਤੱਕ ਦੇਣੀ ਹੈ ਵੀਰ?
ਇੱਕ ਪੰਦਰਾਂ ਹੀ ਦੇ ਦੇਣੀ।
ਅੱਛਾ ਜੀ, ਇੱਕ ਪੰਦਰਾਂ ਦੀ। ਜੇ ਮੇਰਾ ਕੋਈ ਵੀਰ ਲੈਣਾ ਚਾਹੁੰਦਾ ਤਾਂ ਕੁਰਾਲੀ ਮੰਡੀ ਵਿਖੇ ਆ ਸਕਦਾ ਹੈ ਤੇ ਇੱਥੇ ਆ ਕੇ ਲੈ ਸਕਦਾ ਹੈ। ਬਹੁਤ ਹੀ ਟੌਪ ਦੀ ਮੋਹਰਾ ਮੱਝ। ਤੇ ਨਾਲ ਕਿਆ ਵੀਰ ਇਹਦੇ? ਨਾਲ ਇਹਦੇ ਕੱਟੀ। ਮੇਰਾ ਚੈੱਕ ਕਰੋ ਵੀ, ਸਵੇਰੇ ਸੂਈ ਹੈ ਹਜੇ। ਬਹੁਤ ਵਧੀਆ ਟੌਪ ਦੀ ਮੱਝ ਹੈ। ਜੇ ਕੋਈ ਲੈਣ ਦਾ ਸ਼ੌਂਕੀ, ਥਣਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਬਹੁਤ ਹੀ ਟੌਪ ਦੀ ਝੋਟੀ ਕੁਰਾਲੀ ਮੰਡੀ। ਚੈੱਕ ਕਰੋ ਪਹਿਲਾਂ ਇਹਦੀ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰੋ। ਅਟਰ ਕੁਆਲਿਟੀ ਪੂਰੀ ਗੁੱਡ ਹੈ ਇਹਦੀ ਤੇ ਮੇਰਾ ਵੀ ਤਾਜੀ ਸੂਈ ਹੈ, ਬਹੁਤ ਹੀ ਗੁੱਡ ਕੁਆਲਿਟੀ।
ਮੈਂ ਤੈਨੂੰ ਹੁਣ ਦੱਸਤੀ ਮੈਂ।
ਤੇ ਬਾਈਆਂ ਤੋਂ ਲਵਾਂਗੇ ਆਪਾਂ ਜਾਣਕਾਰੀ ਪੂਰੀ ਇਹਦੀ ਮੱਝ ਦੀ, ਝੋਟੀ ਦੀ। ਤੇ ਝੋਟੀ ਵੈਸੇ ਵੀ ਦੇਖਣ ਨੂੰ ਹੀ ਪੂਰੀ ਸੁਨੱਖੀ ਹੈ, ਖੁੰਡਾਂ ਸਿੰਗਾਂ ਪੱਖੋਂ ਹੀ ਪੂਰੀ ਖੁੰਡੀ ਹੈ। ਤੇ ਨਾਲ ਕੀ ਹੈ ਵੀਰੇ ਤੇ ਜੀ? ਨਾਲ ਕੀ ਹੈ ਵੀਰੇ ਤੇ ਜੀ?
ਇਹਦੇ ਕੱਟੀ ਹੈ ਜੀ।
ਕੱਟੀ ਨਾਲ। ਤੇ
ਝੋਟੀ ਆ ਵੀ।
ਹੈ ਮੁੱਲ ਕਿੰਨਾ ਪੁੱਛਿਆ?
ਕੱਢ ਕੱਢ ਹੌਲੀ ਜਿਹੀ ਨੂੰ।
ਝੋਟੀ ਚੈੱਕ ਕਰੋ ਮੇਰਾ ਵੀਰ। ਇਹਦਾ ਮੁੱਲ ਕਿੰਨਾ ਰੱਖਿਆ ਵੀਰ?
ਇਹਦਾ ਇੱਕ ਚਾਲੀ ਹੈ ਵੀਰੇ।
ਅੱਛਾ, ਇੱਕ ਚਾਲੀ। ਤੇ ਲਾਸਟ ਚੌਗੀ ਹੈ ਵੀਰ?
ਚਾਰ ਦੰਦ ਚੌਗੀ ਹੈ ਜੇ। ਹਾਂ ਜੀ, ਚਾਰ ਦੰਦ ਆ ਕੱਟੀ ਹੈ ਜੇ ਪਹਿਲੜ।
ਅੱਛਾ ਜੀ, ਤੇ ਲਾਸਟ ਕਿੰਨੇ ਤੱਕ ਦੇ ਦੂੰਗੇ ਵੀਰ?
ਲਾਸਟ ਦੇ ਦੇਂਗੇ, ਕੋਈ ਨਹੀਂ ਕਰ ਲੈਂਗੇ ਮੌਕੇ ਪਰ ਆ ਕੇ।
ਅੱਛਾ ਵੀਰ, ਮੌਕੇ ਪਰ ਘੱਟ ਵੀ ਕਰ ਲਓਗੇ, ਥੋੜਾ ਬਹੁਤਾ ਹੋ ਜਾਊਗਾ।
ਚੱਲ ਆ ਜਾ, ਹੁਣੇ ਵੀਡੀਓ ਫੇਰ ਬਣਦੀ ਰਹਿਣੀ ਆ, ਆਈ ਜਾ।
ਮੇਰਾ ਵੀਰ ਚੈੱਕ ਕਰੋ ਕੁਆਲਿਟੀ।
ਮੰਡੀ ਤੇ ਹੋਰ ਆਉਣਾ ਤੇਰੇ ਲਈ।